ਕਰਾਂਗੇ ਖਾਸ ਖਬਰ ਦੇ ਨਾਲ। ਲਗਾਤਾਰ ਹੀ ਭਿੰਡਰਾਂਵਾਲੇ ਦੀ ਤਸਵੀਰ ਦਾ ਵਿਵਾਦ ਜੁੜਾ ਹੈ ਚੰਡੀਗੜ੍ਹ ਦੇ ਵਿੱਚ ਭਖਦਾ ਹੋਇਆ ਨਜ਼ਰ ਆ ਰਿਹਾ। ਨਾ ਸਿਰਫ ਚੰਡੀਗੜ੍ਹ ਬਲਕਿ ਹਿਮਾਚਲ ਤੋਂ ਲੈ ਕੇ ਪੰਜਾਬ ਤੱਕ ਬਵਾਲ ਹੋਇਆ ਪਿਆ ਹੈ। ਪਹਿਲਾਂ ਕੁੱਲੂ ਦੇ ਮਨਾਲੀ ਦੇ ਵਿੱਚ ਇਹ ਝੰਡੇ ਉਤਾਰੇ ਗਏ ਤੇ ਉਸ ਤੋਂ ਬਾਅਦ ਭਿੰਡਰਾਂਵਾਲੇ ਦੇ ਝੰਡੇ ਤਸਵੀਰਾਂ ਜਿਹੜੇ ਨੇ ਉਤਾਰ ਦਿੱਤੇ ਗਏ ਤੇ ਹਿਮਾਚਲ ਦੀਆਂ ਬੱਸਾਂ ਤੇ ਹੁਣ ਉਸ ਤੋਂ ਬਾਅਦ ਪੋਸਟਰ ਲਗਾ ਦਿੱਤੇ ਗਏ। ਹੁਸ਼ਿਆਰਪੁਰ ਦੇ ਵਿੱਚ ਭਿੰਡਰਾਂਵਾਲੇ ਦੇ ਸਟਿੱਕਰਸ ਲਗਾਏ ਗਏ ਨੇ। ਖਰੜ ਦੇ ਵਿੱਚ ਹਿਮਾਚਲ ਦੀਆਂ ਬੱਸਾਂ ਤੇ ਦੱਸਦੇ ਕਿ ਹਮਲਾ ਕੀਤਾ ਗਿਆ ਹੈ। ਖਰੜ 'ਚ ਹਿਮਾਚਲ ਦੀ ਬੱਸ ਤੇ ਹਮਲਾ ਕੀਤਾ ਗਿਆ, ਉਸ ਦੇ ਸ਼ੀਸ਼ੇ ਭੰਨ ਦਿੱਤੇ ਗਏ ਨੇ। ਲਗਾਤਾਰ ਇਹ ਮਾਮਲਾ ਭਖਦਾ ਜਾ ਰਿਹਾ ਹੈ। ਭਿੰਡਰਾਂਵਾਲੇ ਦੀ ਤਸਵੀਰ ਵਿਵਾਦ ਦਾ ਮਾਮਲਾ ਜਿਹੜਾ ਹੈ ਭਖਦਾ ਜਾ ਰਿਹਾ ਹੈ। ਪਹਿਲਾਂ ਕੁੱਲੂ ਦੇ ਦੱਸਦੇ ਕਿ ਮਨਾਲੀ ਦੇ ਵਿਖੇ ਇਹ ਝੰਡੇ ਜਿਹੜੇ ਨੇ ਉਤਾਰੇ ਗਏ ਭਿੰਡਰਾਂਵਾਲੇ ਦੇ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਮਾਹੌਲ ਪੂਰੀ ਤਰੀਕੇ ਦੇ ਨਾਲ ਵਿਗੜਦਾ ਹੋਇਆ ਨਜ਼ਰ ਆਇਆ। ਪੰਜਾਬ ਦੇ ਲੋਕਾਂ ਦੇ ਵਿੱਚ ਰੋਸ ਨਜ਼ਰ ਆਇਆ ਤੇ ਖਰੜ ਦੇ ਵਿੱਚ ਹਿਮਾਚਲ ਦੀ ਬੱਸ ਤੇ ਹਮਲਾ ਕਰ ਦਿੱਤਾ ਗਿਆ। ਹਿਮਾਚਲ ਤੋਂ ਲੈ ਕੇ ਪੰਜਾਬ ਤੱਕ ਬਵਾਲ ਹੋਇਆ ਪਿਆ ਹੈ। ਕਾਰਨ ਹੈ ਭਿੰਡਰਾਂਵਾਲੇ ਦੀ ਤਸਵੀਰ। ਲਗਾਤਾਰ ਭਖਦਾ ਜਾ ਰਿਹਾ ਹੈ ਭਿੰਡਰਾਂਵਾਲੇ ਦੀ ਤਸਵੀਰ ਦਾ ਮਾਮਲਾ। ਭਿੰਡਰਾਂਵਾਲੇ ਦੇ ਝੰਡੇ ਦੇ ਜਿਹੜੇ ਨੇ ਉਤਾਰੇ ਗਏ ਸੀ, ਤਸਵੀਰ ਵਾਲੇ ਝੰਡੇ ਉਤਾਰ ਦਿੱਤੇ ਗਏ ਸੀ, ਜਿਸ ਤੋਂ ਬਾਅਦ ਇਹ ਮਾਮਲਾ ਸ਼ੁਰੂ ਹੁੰਦਾ ਹੈ, ਤੂਲ ਪਕੜਦਾ ਹੈ ਤੇ ਹੁਣ ਬਵਾਲ ਹੋ ਰਿਹਾ ਹੈ। ਹੁਸ਼ਿਆਰਪੁਰ ਦੇ ਵਿੱਚ ਭਿੰਡਰਾਂਵਾਲੇ ਦੇ ਸਟਿੱਕਰ ਲਗਾਏ ਗਏ ਨੇ। ਲਗਾਤਾਰ ਭਿੰਡਰਾਂਵਾਲੇ ਦੀ ਤਸਵੀਰ ਦਾ ਮਾਮਲਾ ਜਿਹੜਾ ਹੈ ਭਖਦਾ ਜਾ ਰਿਹਾ ਹੈ। ਇਹ ਤੁਸੀਂ ਦੇਖ ਸਕਦੇ ਹੋ ਤਸਵੀਰ ਦੇ ਵਿੱਚ ਕਿ ਜਿਹੜੀਆਂ ਬੱਸਾਂ ਜਾਂ ਫਿਰ ਟਰੱਕਾਂ, ਕੋਈ ਵੀ ਗੱਡੀ ਜੋ ਕਿ ਹਿਮਾਚਲ ਦੀ ਹੈ, ਹਿਮਾਚਲ ਨੰਬਰ ਪਲੇਟ ਦੀ ਹੈ, ਉਸ ਨੂੰ ਰੋਕ ਦਿੱਤਾ ਜਾ ਰਿਹਾ ਹੈ। ਉਸ ਤੇ ਜ਼ਬਰਦਸਤੀ ਭਿੰਡਰਾਂਵਾਲੇ ਦੀ ਤਸਵੀਰ ਲਗਾਈ ਜਾ ਰਹੀ ਹੈ, ਭੰਨਤੋੜ ਕੀਤਾ ਗਿਆ ਹੈ। ਦੱਸਦੇ ਕਿ ਖਰੜ ਦੇ ਵਿਖੇ ਇੱਕ ਬੱਸ ਨੇ ਪੂਰੀ ਤਰੀਕੇ ਦੇ ਨਾਲ ਸ਼ੀਸ਼ੇ ਤੋੜ ਦਿੱਤੇ ਗਏ ਨੇ, ਹਮਲਾ ਕੀਤਾ ਗਿਆ। ਹਾਲਾਂਕਿ ਗਨੀਮਤ ਰਹੀ ਕਿ ਉਸ ਦੌਰਾਨ ਜਿਹੜਾ ਹੈ ਕੋਈ ਵੀ ਸਵਾਰੀ, ਜੋ ਕਿ 24 ਸਵਾਰੀ ਉਸ ਬੱਸ ਦੇ ਵਿੱਚ ਸਵਾਰ ਸੀ, ਕਿਸੇ ਨੂੰ ਵੀ ਨੁਕਸਾਨ ਨਹੀਂ ਪਹੁੰਚਿਆ ਹੈ। ਲਗਾਤਾਰ ਇਹ ਮਾਮਲਾ ਭਖਦਾ ਜਾ ਰਿਹਾ ਹੈ ਤੇ ਪੰਜਾਬ ਦੇ ਵਿੱਚ ਮਾਹੌਲ ਭਖਦਾ ਜਾ ਰਿਹਾ ਹੈ, ਹਿਮਾਚਲ ਦੇ ਵਿੱਚ ਮਾਹੌਲ ਭਖਦਾ ਜਾ ਰਿਹਾ ਹੈ। ਵਿਧਾਨ ਸਭਾ ਦੇ ਵਿੱਚ ਮੁੱਦਾ ਉੱਠ ਚੁੱਕਿਆ ਹੈ। ਕੱਲ ਦੱਸਦੇ ਕਿ ਹਿਮਾਚਲ ਦੇ ਵਿਧਾਨ ਸਭਾ ਦੇ ਵਿਖੇ Jairam Thakur leader of opposition ਦੇ ਵੱਲੋਂ ਇਹ ਮਾਮਲਾ ਜਿਹੜਾ ਹੈ ਚੁੱਕਿਆ ਗਿਆ ਸੀ। ਹਿਮਾਚਲ ਸਰਕਾਰ ਤੋਂ ਇਹ ਮੰਗ ਕੀਤੀ ਗਈ ਸੀ ਕਿ ਪੰਜਾਬ ਸਰਕਾਰ ਦੇ ਜਿਹੜਾ ਹੈ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਏ, ਨੋਟਿਸ ਲਿਆ ਜਾਵੇ ਇਸ ਮਾਮਲੇ ਨੂੰ ਲੈ ਕੇ ਕਿ ਹਿਮਾਚਲ ਦੇ ਲੋਕਾਂ ਦੇ ਨਾਲ ਇਸ ਤਰੀਕੇ ਦਾ ਵਤੀਰਾ ਕਿਉਂ ਕੀਤਾ ਜਾ ਰਿਹਾ ਹੈ ਪੰਜਾਬ ਦੇ ਵਿੱਚ। ਲੇਕਿਨ ਮਾਮਲਾ ਸ਼ੁਰੂ ਹਿਮਾਚਲ ਤੋਂ ਹੀ ਹੋਇਆ ਸੀ। ਲਗਾਤਾਰ ਭਿੰਡਰਾਂਵਾਲੇ ਦੀ ਤਸਵੀਰ ਦਾ ਮਾਮਲਾ ਜਿਹੜਾ ਹੈ ਉਹ ਵੱਧਦਾ ਜਾ ਰਿਹਾ ਹੈ। ਹਿਮਾਚਲ ਦੀਆਂ ਬੱਸਾਂ ਤੇ ਪੋਸਟਰਸ ਲਗਾਏ ਜਾ ਰਹੇ ਨੇ। ਹੁਸ਼ਿਆਰਪੁਰ ਦੇ ਵਿੱਚ ਭਿੰਡਰਾਂਵਾਲੇ ਦੇ ਸਟਿੱਕਰਸ ਲਗਾਏ ਜਾ ਰਹੇ ਨੇ ਤਮਾਮ ਗੱਡੀਆਂ ਨੂੰ, ਫਿਰ ਚਾਹੇ ਉਹ ਬੱਸ ਹੋਵੇ, ਟਰੱਕ ਹੋਵੇ ਜਾਂ ਫਿਰ ਦੋਪਹੀਆ ਵਾਹਨ ਹੋਵੇ, ਉਸ ਤੇ ਭਿੰਡਰਾਂਵਾਲੇ ਦੀ ਤਸਵੀਰ ਲਗਾਈ ਜਾ ਰਹੀ ਹੈ। ਕੁੱਲੂ ਤੋਂ ਮਾਮਲਾ ਸ਼ੁਰੂ ਹੋਇਆ ਸੀ। ਤਿੰਨ ਤਸਵੀਰਾਂ ਦੇ ਰਾਹੀਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਹੁਣ ਤੱਕ ਕੀ ਵਾਪਰਿਆ ਹੈ। ਹੁਣ ਤੱਕ ਤੁਹਾਨੂੰ ਦੱਸਦੇ ਕਿ ਪਹਿਲਾ ਮਾਮਲਾ ਸ਼ੁਰੂ ਕੁੱਲੂ ਤੋਂ ਹੁੰਦਾ ਹੈ। ਕੁੱਲੂ ਦੇ ਵਿਖੇ ਪੰਜਾਬ ਦੇ ਲੋਕ ਜਿਹੜੇ ਨੇ, ਜੋ ਕਿ ਟੂਰਿਸਟ ਸੀਗੇ, ਉਹ ਹਿਮਾਚਲ ਪਹੁੰਚਦੇ ਨੇ।
ਇਸੇ ਤੇ ਹੀ ਸਾਡੇ ਸਹਿਯੋਗੀ ਜਗਜੀਤ ਸਿੰਘ ਅਜਨਾਲਾ ਤੋਂ ਜੁੜੇ ਹੋਏ ਨੇ, ਉਹਨਾਂ ਤੋਂ ਵੀ ਤਮਾਮ ਜਾਣਕਾਰੀ ਲਵਾਂਗੇ ਕਿ ਪੰਜਾਬ ਦੇ ਵਿੱਚ ਇਸ ਵਕਤ ਜਿਹੜਾ ਹੈ ਕਿਹੋ ਜਿਹਾ ਮਾਹੌਲ ਬਣਿਆ ਹੋਇਆ ਹੈ। ਜਗਜੀਤ, ਸਭ ਤੋਂ ਪਹਿਲਾਂ ਜੋ ਵਿਵਾਦ ਹਿਮਾਚਲ ਤੋਂ ਸ਼ੁਰੂ ਹੋਇਆ ਉਹ ਪੰਜਾਬ ਦੇ ਵਿੱਚ ਹੁਣ ਗਰਮਾ ਚੁੱਕਿਆ ਹੈ। ਐਕਸ਼ਨ ਹੋਇਆ ਉਧਰ, ਲੇਕਿਨ ਰਿਐਕਸ਼ਨ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਕਿਹੋ ਜਿਹਾ ਮਾਹੌਲ ਪੰਜਾਬ ਦੇ ਵਿੱਚ ਇਸ ਵਕਤ ਦੇਖਣ ਨੂੰ ਮਿਲ ਰਿਹਾ ਹੈ?
ਲਗਾਤਾਰ ਜਿਸ ਤਰੀਕੇ ਨਾਲ ਪੰਜਾਬ ਦੇ ਕਈ ਜ਼ਿਆਦਾ ਟੂਰਿਸਟ ਨੇ ਜਿਹੜੇ ਵੱਡੇ ਪੱਧਰ ਤੇ ਹਿਮਾਚਲ ਜਾਂਦੇ ਨੇ, ਕਿਤੇ ਨਾ ਕਿਤੇ ਕੁੱਲੂ ਮਨਾਲੀ ਘੁੰਮਣ ਜਾਂਦੇ ਨੇ, ਬਰਫ਼ ਦੇਖਣ ਲਈ ਜਾਂਦੇ ਨੇ, ਉਸੇ ਤਰੀਕੇ ਨਾਲ ਹੀ ਕਿਤੇ ਨਾ ਕਿਤੇ ਨੌਜਵਾਨ ਜਿਹੜੇ ਨੇ ਵੱਡੇ ਪੱਧਰ ਤੇ ਜਾਂਦੇ ਨੇ ਤੇ ਇਸ ਵਾਰ ਵੀ ਨੌਜਵਾਨ ਗਏ ਸੀਗੇ, ਜਿਨ੍ਹਾਂ ਨੇ ਆਪਣੀਆਂ ਬਾਈਕਾਂ ਉੱਪਰ ਜਿਹੜੇ ਆ ਭਿੰਡਰਾਂ ਵਾਲੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਜਿਹੜੀਆਂ ਝੰਡੇ ਲਗਾਏ ਹੋਏ ਸੀ, ਪਰ ਉੱਥੋਂ ਦੇ ਕੁਝ ਲੋਕਾਂ ਵੱਲੋਂ ਜਿਹੜਾ ਝੰਡੇ ਉਤਾਰਨ ਦਾ ਜਿਹੜਾ ਵਿਵਾਦ ਸੀਗਾ ਉਹ ਵਾਧੇ ਅੱਗੇ ਵਾਧਾ ਨਜ਼ਰ ਆਉਂਦਾ, ਕਿਉਂਕਿ ਉਹਨਾਂ ਵੱਲੋਂ ਜਿਹੜਾ ਕਿਤੇ ਨਾ ਕਿਤੇ ਬੇਅਦਬੀ ਕਰਨ ਦਾ ਜਿਹੜਾ ਮਾਮਲਾ ਸਾਹਮਣੇ ਆਉਂਦਾ ਹੈ। ਉਸੇ ਤਰੀਕੇ ਨਾਲ ਕਿਤੇ ਕਿਤੇ ਪੰਜਾਬ ਦੇ ਵਿੱਚ ਜਿਹੜੇ ਸਿੱਖ ਜਗਤ ਦੇ ਜਿਹੜੇ ਹਿਰਦੇ ਵਲੂੰਧਰੇ ਗਏ ਨੇ ਉਸ ਚੀਜ਼ ਨੂੰ ਲੈ ਕੇ ਕਿ ਕਿਤੇ ਜਿਹੜੇ ਸਿੱਖਾਂ ਦੀ ਗੱਲ ਕੀਤੀ ਜਾਂਦੀ ਹੈ ਕਿ ਜਿਹੜੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਉਹਨਾਂ ਦੇ ਜਿਹੜੇ ਝੰਡੇ ਉਤਾਰੇ ਗਏ ਨੇ, ਉਸ ਤਰੀਕੇ ਨਾਲ ਵਿਰੋਧ ਕੀਤਾ ਜਾ ਰਿਹਾ, ਕਿਉਂਕਿ ਜਿਹੜਾ ਸਰਕਾਰਾਂ ਦੀ ਗੱਲ ਕਰੀਏ ਤੇ ਸਰਕਾਰਾਂ ਵੱਲੋਂ ਇਸ ਉੱਤੇ ਕੋਈ ਸਖਤ ਨੋਟਿਸ ਲੈਣਾ ਚਾਹੀਦਾ ਸੀ, ਪਰ ਕਿਸੇ ਤਰੀਕੇ ਦਾ ਨੋਟਿਸ ਨਹੀਂ ਲਿਆ ਗਿਆ। ਕਿਤੇ ਨਾ ਕਿਤੇ ਉਸ ਚੀਜ਼ ਦਾ ਜਿਹੜਾ ਹੰਗਾਮਾ ਹੁਣ ਪੰਜਾਬ 'ਚ ਹੁੰਦਾ ਨਜ਼ਰ ਆਉਂਦਾ ਆ। ਪੰਜਾਬ ਦੇ ਜਿਹੜੇ ਲੋਕ ਨੇ, ਨੌਜਵਾਨ ਨੇ, ਸਿੱਖ ਨੌਜਵਾਨ ਨੇ, ਉਹ ਕਿਤੇ ਨਾ ਕਿਤੇ ਵੱਡੇ ਪੱਧਰ ਤੇ ਇਹ ਚੀਜ਼ ਦਾ ਵਿਰੋਧ ਕਰਦੇ ਨਜ਼ਰ ਆਉਂਦੇ ਨੇ। ਉਹਨਾਂ ਵੱਲੋਂ ਜਿਹੜੀਆਂ ਹਿਮਾਚਲ ਤੋਂ ਆ ਰਹੀਆਂ ਬੱਸਾਂ ਨੇ ਜਾਂ ਗੱਡੀਆਂ ਆ ਰਹੀਆਂ ਨੇ, ਉਹਨਾਂ ਉੱਪਰ ਹੁਣ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਪੋਸਟਰ ਲਗਾਏ ਜਾ ਰਹੇ ਨੇ ਤੇ ਨਾਲ ਨਾਲ ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਸਾਡੇ ਇਸ਼ਟ ਨੇ, ਇਹ ਸਿੱਖ ਜਗਤ ਦੇ ਬਹੁਤ ਵੱਡੇ ਸੂਰਮੇ ਸੀਗੇ ਜਿਨ੍ਹਾਂ ਦੇ ਅਸੀਂ ਪੋਸਟਰ ਲਗਾ ਰਹੇ। ਇਹਨਾਂ ਉੱਤੇ ਨਾ ਤਾਂ ਕੋਈ FIR ਦਰਜ ਆ, ਨਾ ਕਿਸੇ ਤਰ੍ਹਾਂ ਦਾ ਇਹਨਾਂ ਨੂੰ ਨਾ ਹੀ ਕੋਈ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ, ਫਿਰ ਵੀ ਇਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ। ਇਸ ਕਰਕੇ ਜਿਹੜਾ ਇੱਥੇ ਰੋਸ ਕਰਦੇ ਨਜ਼ਰ ਆਉਂਦੇ ਨੇ। ਪੰਜਾਬ ਦੀ ਗੱਲ ਕਰਾਂ ਤੇ ਪੰਜਾਬ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਟੂਰਿਸਟ ਵੀ ਜਿਹੜੇ ਖਰਾਬ ਹੁੰਦੇ ਨਜ਼ਰ ਆਉਂਦੇ ਨੇ। ਟੂਰਿਸਟ ਨੂੰ ਵੀ ਜਿਹੜੀਆਂ ਕਿਤੇ ਨਾ ਕਿਤੇ ਡਰ ਸਤਾਉਂਦਾ ਹੈ ਕਿ ਅਸੀਂ ਇੱਥੇ ਘੁੰਮਣ ਆਏ ਹਾਂ, ਸਾਡੇ ਨਾਲ ਕੋਈ ਹੰਗਾਮਾ ਨਾ ਹੋ ਜਾਏ। ਇਸੇ ਤਰੀਕੇ ਨਾਲ ਅਸੀਂ ਅਜਨਾਲਾ ਦੇ ਕਾਲਿਆਂ ਵਾਲੇ ਖੂਹ ਤੇ ਵੇਖੋ ਮੌਜੂਦ ਆ, ਜਿੱਥੇ ਕਿ ਇੱਥੇ ਟੂਰਿਸਟ ਕਾਫੀ ਆਏ ਹੋਏ ਨੇ ਜਿਹੜੇ ਡੇਲੀ ਦੀ ਤਰ੍ਹਾਂ ਤੇ ਘੁੰਮਣ ਲਈ ਆਉਂਦੇ ਨੇ ਤੇ ਕਾਲਿਆਂ ਵਾਲਾ ਖੂਹ ਤੇ ਉਹਨਾਂ ਵੱਲੋਂ ਇੱਥੇ ਵੱਡੇ ਤੌਰ ਤੇ ਜਿਹੜਾ ਪਹੁੰਚੇ ਹੋਏ ਨੇ, ਪਰ ਕਿਤੇ ਨਾ ਕਿਤੇ ਡਰ ਸਤਾ ਰਿਹਾ ਵਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੰਗਾਮਾ ਨਾ ਹੋ ਜੇ, ਟੂਰਿਸਟ ਜਿਹੜੇ ਨੇ ਇੱਥੇ ਘੁੰਮਣ ਆਉਂਦੇ ਨੇ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਸਾਡੇ ਨਾਲ ਇੱਥੇ ਟੂਰਿਸਟ ਵੀ ਮੌਜੂਦ ਨੇ, ਕੁਝ ਜਥੇਬੰਦੀਆਂ ਦੇ ਆਗੂ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਸਰ, ਕਿਆ ਨਾਮ ਹੈ ਆਪਕਾ?
मेरा नाम जगदीश पाटनकर, मैं मुंबई से आया हूँ और हमारे साथ 40 लोग हैं, जिसमें महिला है, पुरुष है और बच्चे भी है। हम अभी भी आज तीसरा दिन हम पंजाब देखने के लिए आए थे और पंजाब के साथ साथ हम himachal pradesh में मैक्लोडगंज है, धर्मशाला है, वहाँ पे भी जाके आए हैं। और आज जो हमने घटना सुनी कि हिमाचल में जो हमारे पंजाब के पुत्र लड़के लोग गए थे और उनका झंडा था, वो झंडा गिरा, झंडा पे मारे गए। तो ऐसा घटनाएं होने से क्या समाज में एक विघटन होगा, समाज के साथ एक साथ नहीं आएंगे। सरकार से मेरा ये अनुरोध रहेगा कि ऐसी घटना होती है तो हमारे जैसे टूरिस्ट है तो टूरिस्ट लोगों को भय पैदा होता है। और अभी ऐसी घटना होती है तो समाज में हम अमृतसर आए हैं तो अमृतसर में अब हम जाए कहाँ, ऐसी घटना होती है। तो सरकार से मेरी ये दरख्वास्त है कि सरकार ने ऐसे अनुप्रिय घटना को ये करना चाहिए, रिजेक्ट करना चाहिए और समाज में शांतता हो, चाहे भाईचारा बनाना चाहिए, चाहे वो जात के नाम पे हो, धर्म के नाम पे हो, ये नहीं होना चाहिए, ऐसा मुझे लगता है। लेकिन ऐसे घटना होती, मैं वापस कह रहा हूँ कि ऐसी घटना होती है तो हमारे जैसे टूरिस्ट लोगों को बहुत दिक्कत बनेगी।
कितना कितना डर बन जाता है कि कहीं कोई हंगामा ना हो जाए, हम घूमने के लिए आए हैं यहाँ पे।
तो देखो ना, अभी मेरे साथ 40 लोग हैं, 40 लोग और उसमें महिला है, बच्चे है, तो अब ऐसा डर पैदा होगा और ऐसी परिस्थिति पैदा होगी तो भय पैदा ही होगा, भय पैदा ही होगा सर।
पर सरकार को इसके लिए एक्शन करना चाहिए और ऐसा कोई व्यवस्था ना बने उसके लिए सोचना चाहिए कि कोई भी ऐसा दंगा ना हो, कहीं पे जो कहाँ भी झगड़ा ना हो, ऐसे देखना।
तो देखो, दंगा होता है, कुछ भी होता है तो उसका पहला अफेक्टेड लोग है ना जो टूरिस्ट पे पहला होता है, क्योंकि वो लोग इस शहर में नए हैं और इस शहर में हमें कुछ पता भी नहीं है कि कहाँ जाना है, कहाँ घूमना है। अभी ट्रेन बंद होगी, बस बंद होगी, होटल बंद होगी, तो हम लोग कहाँ खाएंगे, कहाँ रहेंगे, ये परिणाम होगा। तो सरकार को मेरी दरख्वास्त ये है कि सरकार ने ये ऐसी घटना को टालना चाहिए और समाज में भाईचारा होने के लिए साथ एक कठोर एक्शन लेनी चाहिए।
ਬਿਲਕੁਲ ਹਾਂਜੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰੀਕੇ ਨਾਲ ਵੇਖ ਰਹੇ ਹਾਂ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਝੰਡਾ ਉਤਾਰਿਆ ਗਿਆ, ਉਸ ਤੋਂ ਬਾਅਦ ਇਹ ਵਿਵਾਦ ਖੜਾ ਹੋ ਗਿਆ। ਹੁਣ ਜਿਸ ਤਰੀਕੇ ਨਾਲ ਬੱਸਾਂ ਉੱਪਰ ਪੋਸਟਰ ਲਗਾਏ ਜਾ ਰਹੇ, ਕਿਸ ਤਰੀਕੇ ਨਾਲ ਵੇਖਦੇ ਹੋ ਤੁਸੀਂ ਇਸ ਸਾਰੇ ਮਾਮਲੇ?
ਸਭ ਤੋਂ ਪਹਿਲਾਂ ਆਪ ਜੀ ਦੇ ਚੈਨਲ ਰਾਹੀਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਮੈਂ ਇਸ ਘਟਨਾ ਦੀ ਪੁਰਜ਼ੋਰ ਸ਼ਬਦਾਂ ਦੇ ਵਿੱਚ ਅਸੀਂ ਨਿਖੇਧੀ ਕਰਦੇ ਹਾਂ, ਜਿਹੜੀ ਘਟਨਾ ਪਿਛਲੇ ਦਿਨੀ ਹਿਮਾਚਲ ਦੇ ਵਿੱਚ ਹੋਈ ਆ। ਔਰ ਹਿਮਾਚਲ ਦੇ ਵਿੱਚ ਸਾਡੇ ਇੱਥੋਂ ਨੌਜਵਾਨ ਗਏ, ਹੋਲੀਆਂ ਦੇ ਵਿੱਚ ਸਾਡੇ ਨੌਜਵਾਨ ਆਮ ਜਾਂਦੇ ਆ ਆਪਣੇ ਗੁਰਦੁਆਰਾ ਸਾਹਿਬਾਂ ਦੇ, ਗੁਰਧਾਮਾਂ ਦੇ ਦਰਸ਼ਨ ਕਰਨ ਵਾਸਤੇ। ਹਿਮਾਚਲ ਦੇ ਵਿੱਚ ਕੁਝ ਲੋਕਾਂ ਨੇ, ਮੈਂ ਸਾਰੇ ਹਿਮਾਚਲ ਵਾਲਿਆਂ ਨੂੰ ਨਹੀਂ ਕਹਿੰਦਾ, ਸਾਰੇ ਲੋਕ ਬੁਰੇ ਨਹੀਂ ਹੁੰਦੇ, ਕਿਸੇ ਸਮਾਜ ਦੇ ਵਿੱਚ ਕੁਝ ਲੋਕ ਬੁਰੇ ਹੁੰਦੇ ਆ। ਉਹ ਕੁਝ ਲੋਕਾਂ ਨੇ ਉੱਥੇ ਉਹ ਸਾਡੇ ਸੰਤ ਜਰਨੈਲ ਭਿੰਡਰਾਂ ਵਾਲਿਆਂ ਦੇ, ਸਾਡੇ ਸਤਿਕਾਰਯੋਗ ਨੇ, ਸਾਡੇ ਇਸ਼ਟ ਆ ਸਾਡਾ ਸਿੱਖ ਕੌਮ ਦਾ, ਸਿੱਖ ਧਰਮ ਦਾ, ਔਰ ਉਹਨਾਂ ਦੇ ਝੰਡੇ ਲਾਹ ਕੇ ਉਹਨਾਂ ਨੂੰ ਪੈਰਾਂ ਦੇ ਵਿੱਚ ਰੋਲਿਆ ਔਰ ਸਾਡੇ ਨੌਜਵਾਨ ਬੱਚਿਆਂ ਨੂੰ ਮਾਰ ਕੁਟਾਈ ਕੀਤੀ। ਇਸ ਚੀਜ਼ ਦਾ ਜਿਹੜਾ ਅਸੀਂ ਸਾਡੇ ਕੋਲ ਖਬਰਾਂ ਪਹੁੰਚੀਆਂ, ਪੰਜਾਬ ਦੇ ਵਿੱਚ ਖਬਰਾਂ ਆਈਆਂ, ਔਰ ਉਹਦਾ ਰਿਐਕਸ਼ਨ ਕੀ ਹੋਇਆ ਵੀ ਅਗਲੇ ਦੇ ਕੱਲ ਉਹ ਸਾਰੀਆਂ ਪੰਜਾਬ ਦੇ ਨੌਜਵਾਨਾਂ ਨੇ ਇਕੱਠੇ ਹੋ ਕੇ ਹਿਮਾਚਲ ਦੀਆਂ ਗੱਡੀਆਂ ਭੰਨੀਆਂ, ਉਹਨਾਂ ਦੇ ਸ਼ੀਸ਼ੇ ਭੰਨੇ ਔਰ ਉਹਨਾਂ ਦੀਆਂ ਜਿੰਨੀਆਂ ਵੀ ਗੱਡੀਆਂ ਸੀਗੀਆਂ ਉਹਨਾਂ ਦੇ ਉੱਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਪੋਸਟਰ ਲਾ ਕੇ ਹਿਮਾਚਲ ਨੂੰ ਗੱਡੀਆਂ ਭੇਜੀਆਂ ਔਰ ਉਹਨਾਂ ਨੂੰ ਨਾਲ ਦੀ ਨਾਲ ਪੱਕੀ ਕੀਤੀ, ਤਾਕੀਦ ਕੀਤੀ ਇਹ ਫੋਟੋਆਂ ਦੀ, ਇਹ ਜਿਹੜੇ ਸੰਤਾਂ ਦੀ ਫੋਟੋ ਆ ਇਹ ਤੁਹਾਡੀ ਗੱਡੀ ਤੋਂ ਉਤਰਨੀ ਨਹੀਂ ਚਾਹੀਦੀ, ਇਹਨਾਂ ਦੀ ਰਾਖੀ ਤੁਸੀਂ ਕਰਨੀ ਆ। ਇਹ ਚੀਜ਼ ਜਦੋਂ ਆਪਾਂ ਵੇਖਦੇ ਹਾਂ ਤਾਂ ਇੱਕ ਬੜੀ ਵੱਡੀ ਕੰਟਰਾਵਰਸੀ ਜਿਹੜੀ ਆ ਇਹ ਦੋ ਸੂਬਿਆਂ ਦੇ ਵਿੱਚ ਪੈਦਾ ਹੋ ਰਹੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹਿਮਾਚਲ ਦੇ ਵਿੱਚ ਜਾਂਦੇ ਹਾਂ, ਹਿਮਾਚਲ ਵਾਲੇ ਇੱਧਰ ਆਉਂਦੇ ਆ। ਆਹ ਸਾਡਾ ਇਹ ਟੂਰਿਸਟ ਅੱਜ ਆਏ ਨੇ, ਬੰਬੇ ਤੋਂ ਆਏ ਨੇ ਔਰ ਕਿੰਨੀਆਂ ਸਟੇਟਾਂ ਪਾਰ ਕਰਕੇ ਸਾਡੇ ਕੋਲ ਪੰਜਾਬ 'ਚ ਆਏ ਨੇ। ਕੱਲ੍ਹ ਇੱਥੇ ਪੰਜਾਬ ਦੇ ਵਿੱਚ ਪਰਸੋਂ ਘੁੰਮੇ ਆ, ਕੱਲ੍ਹ ਹਿਮਾਚਲ ਦੇ ਵਿੱਚ ਇਹਨਾਂ ਨੂੰ ਅਸੀਂ ਘੁਮਾ ਕੇ ਲੈ ਕੇ ਆਏ ਹਾਂ। ਔਰ ਇਸ ਤਰ੍ਹਾਂ ਦੀ ਸਾਡੀ ਜਿਹੜੀ ਭਾਈਚਾਰਕ ਸਾਂਝ ਹੈ ਉਹ ਖਤਮ ਹੋ ਜਾਊਗੀ। ਇੱਕ ਸਟੇਟਾਂ ਦੇ ਵਿੱਚ ਇੱਕ ਬਾਰਡਰ ਬਣ ਜਾਊਗਾ, ਜਿਵੇਂ ਪਾਕਿਸਤਾਨ ਦੇ ਵਿੱਚ ਬਾਰਡਰ ਬਣਿਆ, ਹਿਮਾਚਲ ਤੇ ਪੰਜਾਬ ਦੇ ਵਿੱਚ ਬਾਰਡਰ ਲਾਈਨ ਬਣ ਜਾਊਗੀ। ਨਾ ਹਿਮਾਚਲ ਵਾਲੇ ਇੱਧਰ ਹੋਣਗੇ, ਨਾ ਪੰਜਾਬ ਵਾਲੇ ਉੱਧਰ ਜਾਣਗੇ।
ਕੀ ਚਾਹੀਦਾ ਕਰਨਾ ਹੈ, ਕੀ ਸਰਕਾਰਾਂ ਨੂੰ ਇਸ ਤੇ ਐਕਸ਼ਨ ਲੈਣਾ ਚਾਹੀਦਾ ਵਾ ਜਿਹੜਾ ਕਿ ਆਪਸੀ ਭਾਈਚਾਰਕ ਸਾਂਝ ਜਿਹੜੀ ਬਣੀ ਰਹੇ?
ਮੈਂ ਆਪ ਜੀ ਦੇ ਚੈਨਲ ਰਾਹੀਂ ਸਰਕਾਰਾਂ ਨੂੰ ਇਹ ਬੇਨਤੀ ਕਰਦਾ ਵੀ ਪੰਜਾਬ ਨੇ ਔਰ ਪੂਰੇ ਭਾਰਤ ਨੇ ਪਹਿਲਾਂ ਬਹੁਤ ਵੱਡਾ ਸੰਤਾਪ ਹੋ ਗਿਆ, ਇਹਨਾਂ ਗੱਲਾਂ ਦੇ ਕਰਕੇ ਸੰਤਾਪ ਹੋ ਗਿਆ। ਔਰ ਇਹ ਗੱਲਾਂ ਦੇ ਉੱਤੇ ਸਰਕਾਰਾਂ ਨੂੰ ਇੰਨਾ ਸਟ੍ਰਿਕਟਲੀ ਐਕਸ਼ਨ ਲੈਣਾ ਚਾਹੀਦਾ ਕਿ ਇੱਕ ਮਿਸਾਲੀ ਸਜ਼ਾ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਬੰਦਿਆਂ ਨੇ ਦੂਜੇ ਧਰਮ ਦੇ ਵਿੱਚ ਸਾਡੇ ਧਰਮ ਦੇ ਵਿੱਚ ਦਖਲਅੰਦਾਜ਼ੀ ਕੀਤੀ ਆ, ਸਾਡੇ ਸੰਤਾਂ ਦੇ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਪੋਸਟਰ ਲਾਏ ਆ, ਉਹਨਾਂ ਬੰਦਿਆਂ ਨੂੰ ਇੱਕ ਮਿਸਾਲੀ ਸਜ਼ਾ ਦੇਣੀ ਚਾਹੀਦੀ ਆ, ਤਾਂ ਕਿ ਆਉਣ ਵਾਲੇ ਜੋ ਲੋਕਾਂ ਨੂੰ ਪਤਾ ਲੱਗੇ ਤੇ ਉਹ ਸਜ਼ਾ ਜਿਹੜੀ ਆ ਉਹ ਫਿਰ ਹੋਰ ਕੋਈ ਇੰਨੀ ਹਿੰਮਤ ਨਾ ਕਰ ਸਕੇ ਵੀ ਕੋਈ ਕਿਸੇ ਦੇ ਧਰਮ ਵਿੱਚ ਦਖਲਅੰਦਾਜ਼ੀ ਕਰ ਸਕੇ।
ਬਿਲਕੁਲ। ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰੀਕੇ ਨਾਲ ਜਿਹੜੇ ਹੰਗਾਮਾ ਹੋਇਆ, ਜਿਸ ਤਰੀਕੇ ਨਾਲ ਗੱਲ ਕਰ ਰਹੇ ਆ ਪੋਸਟਰ ਦੀ ਕਿ ਭਿੰਡਰਾਂਵਾਲੇ ਦੀ ਜਿਹੜੀ ਸੰਤਾਂ ਦੀ ਝੰਡਾ ਉਤਾਰਿਆ ਗਿਆ, ਤੇ ਉਸ ਤੋਂ ਬਾਅਦ ਚ ਹੁਣ ਜਿਹੜੇ ਨੌਜਵਾਨ ਨੇ ਉਹ ਬੱਸਾਂ ਉੱਤੇ ਪੋਸਟਰ ਲਗਾ ਰਹੇ ਨੇ, ਕਿਸ ਤਰੀਕੇ ਨਾਲ ਕੀ ਲੱਗਦਾ ਕਿ ਪੰਜਾਬ ਦਾ ਕਿਤੇ ਨਾ ਕਿਤੇ ਆਪਸੀ ਭਾਈਚਾਰਕ ਸਾਂਝ ਦੇ ਉੱਤੇ ਵੱਡੀ ਠੇਸ ਲੱਗਦੀ ਨਜ਼ਰ ਆਉਂਦੀ ਹੈ, ਜਿਹੜੀ ਆਪਸ ਵਿੱਚ ਵੱਡੀ ਦਰੇੜ ਪੈਂਦੀ ਹੈ, ਕਿਉਂਕਿ ਅਸੀਂ ਘੁੰਮਣ ਜਾਂਦੇ ਹਾਂ, ਉਹ ਸਾਡੇ ਵੱਲ ਘੁੰਮਣ ਜਾਂਦੇ ਆ, ਵੱਡੇ ਪੱਧਰ ਤੇ ਜਿਹੜਾ ਤਾਲਮੇਲ ਬਣਿਆ ਰਹਿੰਦਾ।
ਸਾਡੇ ਸਾਂਝੇ ਭਾਰਤ ਦੇ, ਅਸੀਂ ਭਾਰਤ ਦੇ ਵਸਨੀਕ ਹਾਂ, ਸਾਡਾ ਹੱਕ ਬਣਦਾ ਕਿ ਸਾਡੇ ਉੱਧਰ ਗੁਰਧਾਮ ਨੇ ਯਾਤਰਾ ਨੂੰ ਬੱਚਿਆਂ ਨੇ ਜਾਣਾ, ਔਰ ਸਾਰਿਆਂ ਦਾ ਉਹਨਾਂ ਦਾ ਵੀ ਹੱਕ ਬਣਦਾ ਕਿ ਉਹ ਵੀ ਇੱਧਰ ਆਉਂਦੇ ਨੇ। ਸਾਡਾ ਬਹੁਤ ਪਿਆਰ ਹੈ ਆਪਸ ਵਿੱਚ, ਬੜਾ ਭਾਈਵਾਲੀ ਹੈ ਸਾਡੀ, ਸਾਂਝ ਹੈ ਸਾਡੀਆਂ ਇੱਕ ਦੂਜੇ ਦੇ ਨਾਲ। ਪਰ ਕੁਝ ਸ਼ਰਾਰਤੀ ਅਨਸਰ ਜਿਹੜੇ ਕਿ ਇਹਨੂੰ ਲੈ ਕੇ ਸੰਤਾਂ ਦੀ ਤਸਵੀਰ ਨੂੰ, ਸਾਡੇ ਇਸ਼ਟ ਨੇ, ਸਾਡੇ ਉਹ ਸਤਿਕਾਰਯੋਗ ਨੇ, ਉਹਨਾਂ ਦੀ ਜਿਸ ਤਰੀਕੇ ਨਾਲ ਉਹਨਾਂ ਝੰਡੇ ਤੋਂ ਝੰਡਾ ਲਾਹ ਕੇ ਪੈਰਾਂ ਵਿੱਚ ਰੋਲਿਆ, ਸਾਰਿਆਂ ਦੇ ਹਿਰਦੇ ਬਲੂੰਦੜੇ ਗਏ ਆ। ਹਰ ਸਿੱਖ ਜਗਤ ਦਾ ਹਿੰਦੜਾ ਬਲੂੰਦੜਿਆ ਗਿਆ ਹੈ। ਜਿਹੜੇ ਹਿੰਦੂ ਭਾਈਚਾਰੇ ਵਿੱਚ ਉਹਨਾਂ ਨੂੰ ਸੰਤਾਂ ਨੂੰ ਬਹੁਤ ਸਤਿਕਾਰ ਕਰਦੇ, ਉਹਨਾਂ ਦੇ ਹਿਰਦੇ ਵੀ ਬਲੂੰਦੜੇ ਗਏ ਆ। ਇਸ ਕਰਕੇ ਅਸੀਂ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਸ਼ਰਾਰਤੀ ਅਨਸਰ ਨੇ, ਜਿਨ੍ਹਾਂ ਨੇ ਸ਼ੁਰੂਆਤ ਕੀਤੀ ਆ, ਜਿਨ੍ਹਾਂ ਨੇ ਇਹ ਜਾਣ ਕੇ ਸਿੱਖ ਤੇ ਹਿੰਦੂਆਂ ਦੇ ਵਿੱਚ ਪਾੜਾ ਪਾਉਣ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਇਹ ਸਾਡਾ ਭਾਈਚਾਰਾ ਬਣਿਆ ਰਹੇ। ਅਸੀਂ ਵੀ ਆਜ਼ਾਦੀ ਦੇ ਵਿੱਚ ਬਹੁਤ ਯੋਗਦਾਨ ਸਿੱਖਾਂ ਨੇ ਪਾਇਆ ਹੈ। ਸਾਡਾ ਕੋਈ ਹਿਮਾਚਲ ਦੇ ਵਿੱਚ ਅਸੀਂ ਜਾ ਨਹੀਂ ਸਕਦੇ, ਕੋਈ ਬਾਰਡਰ ਲਾਈਨ ਨਹੀਂ ਗੀ ਕਿ ਸਾਡੇ ਇਹਨਾਂ ਦਾ ਹਿਮਾਚਲ ਕੱਲਿਆਂ ਦਾ ਹੀ ਹੈ, ਸਾਡਾ ਕੋਈ ਹੱਕ ਨਹੀਂ ਉੱਥੇ ਬਣਦਾ। ਜੇ ਪੰਜਾਬ ਦੇ ਵਿੱਚ ਹੀ ਆ ਸਕਦੇ ਨੇ, ਸਾਨੂੰ ਦਿੱਲੀ ਜਾਣ ਤੋਂ ਵੀ ਰੋਕਿਆ ਜਾਂਦਾ, ਦਿੱਲੀ ਗਾੜੀ ਕੱਢੀ ਕੰਧਾਂ ਹੋ ਜਾਂਦੀਆਂ ਨੇ ਜੇ ਅਸੀਂ ਦਿੱਲੀ ਜਾਣਾ। ਹਿਮਾਚਲ 'ਚ ਜਾਣਾ ਤੇ ਸਾਡੇ ਨਾਲ ਦੁਰਵਿਵਹਾਰ ਹੁੰਦਾ ਹੈ, ਸਾਡੇ ਝੰਡੇ ਉਤਾਰੇ ਜਾਂਦੇ ਆ ਜਾਂ ਸਾਡੀਆਂ ਉੱਥੇ ਪਗੜੀਆਂ ਉਤਾਰੀਆਂ ਜਾਂਦੀਆਂ ਨੇ, ਤੇ ਫਿਰ ਇਹਦੇ ਨਾਲ ਭਾਈਚਾਰੇ ਨੂੰ ਬਹੁਤ ਵੱਡੀ ਠੇਸ ਪਹੁੰਚੇਗੀ। ਸਾਰਾ ਹੀ ਇਹਦੇ ਵਾਸਤੇ ਸਾਰੇ ਸਰਕਾਰਾਂ ਨੂੰ ਸੋਚਣਾ ਚਾਹੀਦਾ ਹੈ ਕਿ ਇਹਦੇ ਉੱਤੇ ਜਿਹੜੇ ਗੰਦੇ ਅਨਸਰ ਆ, ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਨੱਥ ਪਾਈ ਜਾਏ।
ਬਿਲਕੁਲ, ਦੇਖੋ ਤੁਸੀਂ ਮੈਮ, ਜਿਸ ਤਰੀਕੇ ਨਾਲ ਤੁਸੀਂ ਵੇਖ ਰਹੇ ਹੋ ਕਿ ਵੱਡੇ ਪੱਧਰ ਤੇ ਇੱਥੇ ਨਾ ਲੋਕ ਜਿਹੜੇ ਯਾਤਰੂ ਪਹੁੰਚੇ ਨੇ, ਕੁਝ ਸਿੱਖ ਜਥੇਬੰਦੀਆਂ ਦੇ ਆਗੂ ਨੇ, ਉਹ ਕਿਤੇ ਨਾ ਕਿਤੇ ਇਸ ਚੀਜ਼ ਦਾ ਰੋਸ ਕਰਦੇ ਨਜ਼ਰ ਆਉਂਦੇ ਨੇ ਕਿ ਆਪਸੀ ਜਿਹੜੀ ਭਾਈਚਾਰਕ ਸਾਂਝ ਆ ਉਸ ਨੂੰ ਠੇਸ ਪਹੁੰਚਦੀ ਆ, ਅਜਿਹਿਆਂ ਉੱਤੇ ਜਿਹੜੀ ਆ ਕਾਰਵਾਈ ਵੀ ਕਰਨੀ ਚਾਹੀਦੀ ਹੈ। ਜੀ ਅੰਜਲੀ।
ਬਿਲਕੁਲ ਜਗਜੀਤ, ਜਦੋਂ ਆਪਾਂ ਗੱਲ ਕਰ ਰਹੇ ਹਾਂ ਕਿ ਠੀਕ ਹੈ, ਆਪਾਂ ਦੋਵੇਂ ਪੱਖਾਂ ਤੋਂ ਗੱਲ ਕਰਾਂਗੇ, ਆਪਾਂ ਹਿਮਾਚਲ ਦੇ ਪੱਖ ਤੋਂ ਵੀ ਗੱਲ ਕਰਾਂਗੇ, ਆਪਾਂ ਪੰਜਾਬ ਦੇ ਵੀ ਪੱਖ ਤੋਂ ਗੱਲ ਕਰਾਂਗੇ, ਲੇਕਿਨ ਫਿਲਹਾਲ ਪੰਜਾਬ ਤੇ ਆਉਂਦੇ ਹਾਂ। ਪੰਜਾਬ ਦੇ ਵਿੱਚ ਉਸ ਐਕਸ਼ਨ ਦਾ ਜੋ ਰਿਐਕਸ਼ਨ ਦੇਖਣ ਨੂੰ ਮਿਲਿਆ ਹੈ ਖਰੜ ਦੇ ਵਿੱਚ, ਇਹ ਕਿੰਨੇ ਕੁ ਹੱਦ ਤੱਕ ਠੀਕ ਹੈ? ਕਿਉਂਕਿ ਸ਼ਰਾਰਤੀ ਅਨਸਰਾਂ ਨੂੰ ਮੌਕਾ ਦਿੱਤਾ ਜਾ ਰਿਹਾ। ਤੁਸੀਂ ਆਪਣੇ ਵਿਸ਼ਵਾਸ ਨੂੰ, ਤੁਸੀਂ ਆਪਣੇ ਆਸਥਾ ਨੂੰ ਕਿਸੇ ਹੋਰ ਤੇ ਥੋਪ ਨਹੀਂ ਸਕਦੇ ਹੋ। ਤੁਸੀਂ ਜਿਹੜੇ ਭਿੰਡਰਾਂਵਾਲੇ ਦੀ ਤਸਵੀਰ ਲਗਾ ਰਹੇ ਹੋ, ਬੱਸਾਂ ਤੇ ਹਮਲਾ ਕਰ ਰਹੇ ਹੋ, ਤੁਸੀਂ ਸਨਮਾਨ ਤਾਂ ਨਹੀਂ ਕਰਵਾ ਰਹੇ ਹੋ ਇਸ ਤਰੀਕੇ ਦੇ ਨਾਲ, ਕਿਉਂਕਿ ਬਾਅਦ ਦੇ ਵਿੱਚ ਉਸ ਤਸਵੀਰ ਦੇ ਨਾਲ ਕੀ ਹੋਏਗਾ ਇਹ ਵੀ ਤਾਂ ਦੇਖਣ ਵਾਲੀ ਗੱਲ ਹੈ, ਜੋ ਤੁਹਾਡੇ ਲਈ ਪੂਜਨੀय ਨੇ ਪੰਜਾਬ ਦੇ ਵਾਸੀਆਂ ਦੇ ਲਈ। ਤੇ ਇਸ ਤਰੀਕੇ ਦੇ ਨਾਲ ਬੱਸਾਂ ਤੇ ਹਮਲਾ ਕਰਨਾ ਇਹ ਵੀ ਤਾਂ ਠੀਕ ਨਹੀਂ ਹੈ, ਕਿਉਂਕਿ ਇਸ ਦੇ ਵਿਚਾਲੇ ਕੁਝ ਨਹੀਂ ਹੋਏਗਾ, ਆਮ ਜਨਤਾ ਦਾ ਹੀ ਨੁਕਸਾਨ ਹੈ।
ਬਿਲਕੁਲ ਜੀ, ਦੇਖੋ ਜਿਹੜੀ ਇਹ ਤੁਸੀਂ ਆਮ ਗੱਲ ਕੀਤੀ ਹੈ ਕਿ ਜਿਸ ਤਰੀਕੇ ਨਾਲ ਇਹ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਮਾਮਲਾ ਹੋਇਆ, ਪਰ ਕਿਤੇ ਨਾ ਕਿਤੇ ਇਹ ਨਿੰਦਣਯੋਗ ਆ, ਕਿਉਂਕਿ ਅਸੀਂ ਇਹ ਜਿਹੜੀ ਫੋਟੋ ਲਗਾਉਣੀ ਇੱਕ ਵੱਖਰੀ ਗੱਲ ਆ, ਪਰ ਜਿਹੜਾ ਬੱਸਾਂ ਉੱਤੇ ਹਮਲਾ ਕਰ ਦੇਣਾ ਉਹ ਕਿਤੇ ਨਾ ਕਿਤੇ ਨਿੰਦਣਯੋਗ ਆ, ਕਿਉਂਕਿ ਜਿਸ ਤਰੀਕੇ ਨਾਲ ਵੱਡੇ ਪੱਧਰ ਤੇ ਉਹਨਾਂ ਬੱਸਾਂ ਦੇ ਵਿੱਚ ਪੰਜਾਬੀ ਵੀ ਸਫ਼ਰ ਕਰਦੇ ਨੇ, ਜੇ ਬਾਹਰ ਦੇ ਸਟੇਟਾਂ ਦੇ ਕਰਦੇ ਨੇ, ਅਸੀਂ ਵੀ ਜਿਹੜੇ ਪੰਜਾਬ ਦੇ ਵਾਸੀ ਨੇ ਉਹਨਾਂ ਬੱਸਾਂ ਦੇ ਥਰੂ ਹੀ ਕਿਤੇ ਆਪਾਂ ਦੂਜੀਆਂ ਸਟੇਟਾਂ 'ਚ ਪਹੁੰਚਦੇ ਹਾਂ। ਪਰ ਕਿਤੇ ਨਾ ਕਿਤੇ ਜਿੱਥੇ ਆਮ ਗੱਲਾਂ ਦੀ ਗੱਲ ਕਰਦੀ, ਆਮ ਲੋਕ ਕਿਤੇ ਨਾ ਕਿਤੇ ਹੁੰਦੇ ਨੇ, ਕਿਤੇ ਨਾ ਕਿਤੇ ਸੂਝਵਾਨ ਲੋਕ ਹੁੰਦੇ ਨੇ, ਉਹਨਾਂ ਵਿੱਚ ਕਿਤੇ ਨਾ ਕਿਤੇ ਸ਼ਰਾਰਤੀ ਅਨਸਰ ਵੀ ਮੌਜੂਦ ਹੁੰਦੇ ਨੇ ਜਿਹੜੀਆਂ ਇਹੋ ਜਿਹੀਆਂ ਘਟਨਾ ਨੂੰ ਅੰਜਾਮ ਦੇ ਦਿੰਦੇ ਨੇ। ਜਿਸ ਤਰੀਕੇ ਨਾਲ ਉਹਨਾਂ ਨੇ ਬੁਲਾਰੇ ਨੇ ਪਹਿਲਾਂ ਵੀ ਕਿਹਾ ਸੀਗਾ ਕਿ ਆਪਸੀ ਭਾਈਚਾਰਕ ਸਾਂਝ ਨੂੰ ਦਰੇੜ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਹਿੰਦੂ ਸਿੱਖ ਦਾ ਇੱਕ ਬੜਾ ਵੱਡਾ ਪਿਆਰ ਆ, ਨੌ ਮਾਸ ਦਾ ਰਿਸ਼ਤਾ ਆ, ਪਰ ਕਿਤੇ ਨਾ ਕਿਤੇ ਜਿਹੜਾ ਅਜਿਹੇ ਜਿਹੜੇ ਲੋਕ ਹੁੰਦੇ ਨੇ ਉਹ ਅਜਿਹੇ ਹੀ ਸ਼ਰਾਰਤਾਂ ਕਰਕੇ ਆਪਸ ਵਿੱਚ ਜਿਹੜਾ ਪ੍ਰੇਮ ਆ ਉਹਦੇ ਵਿੱਚ ਦਰੇੜ ਪਾਉਂਦੇ ਨੇ। ਕਿਉਂਕਿ ਜੇ ਪਹਿਲਾਂ ਦੀ ਗੱਲ ਕਰੀਏ ਤੇ ਸਿੱਖ ਕੌਮ ਦੇ ਵਿੱਚ ਪਹਿਲੇ ਤੋਂ ਵੀ ਬੜੀ ਤਰੀਕੇ ਇਸੇ ਤਰੀਕੇ ਨਾਲ ਦਰਾੜਾਂ ਪਾਈਆਂ ਗਈਆਂ। ਜੇ 84 ਦੀ ਗੱਲ ਕਰੀਏ ਤੇ 84 ਦੇ ਵਿੱਚ ਵੀ ਜਿਹੜੇ ਹਮਲੇ ਕਰਵਾਏ ਗਏ ਤੇ ਉਸ ਤਰੀਕੇ ਨਾਲ ਵੀ ਉਦੋਂ ਵੀ ਇੱਕ ਹਿੰਦੂ ਸਿੱਖ ਦੀ ਲੜਾਈ ਬਣਾ ਕੇ ਜਿਹੜੀ ਲੜਾਈ ਲੜਾਈ ਗਈ।
ਬਿਲਕੁਲ
ਪਰ ਜੇ ਪਿਛਾਂਹ ਪਿੱਛੇ ਚੱਲ ਜਾਈਏ, ਜੇ 47 ਦੀ ਗੱਲ ਕਰੀਏ ਤਾਂ ਉਦੋਂ ਵੀ ਵੰਡ ਹੁੰਦੀ ਹੈ, ਤਾਂ ਉਦੋਂ ਵੀ ਅਜਿਹਾ ਕੁਛ ਹੀ ਹੋਇਆ ਕਿ ਜਿਹੜੇ ਕੁਝ ਸ਼ਰਾਰਤੀ ਅਨਸਰ ਸੀ ਉਹਨਾਂ ਵੱਲੋਂ ਜਿਹੜਾ ਕੱਟ ਵੱਟ ਕਰਕੇ ਉੱਥੇ ਹਿੰਦੂ ਅਤੇ ਸਿੱਖ ਸੀਗੇ ਤੇ ਨਾਲ ਮੁਸਲਮਾਨਾਂ ਨੂੰ ਆਪਸ ਵਿੱਚ ਲੜਾਈ ਪੇਸ਼ ਕੀਤੀ ਗਈ ਕਿ ਕਿਤੇ ਸਿੱਖ ਇੱਧਰ ਵੱਢੀ ਜਾਂਦੇ ਆ, ਉੱਧਰ ਹਿੰਦੂ ਵੱਢੀ ਜਾ ਰਹੇ, ਉੱਧਰ ਮੁਸਲਮਾਨ ਵੱਢੀ ਜਾ ਰਹੇ ਨੇ। ਪਰ ਕਿਤੇ ਨਾ ਕਿਤੇ ਸ਼ਰਾਰਤੀ ਅਨਸਰਾਂ ਦੀਆਂ ਇਹ ਪਲੈਨਿੰਗਾਂ ਹੁੰਦੀਆਂ ਨੇ ਕਿ ਜਿਹੜੀ ਆਪਸੀ ਸਾਂਝ ਆ ਉਸ ਨੂੰ ਠੇਸ ਪਹੁੰਚਾਈ ਜਾਵੇ ਅਤੇ ਆਪਸੀ ਸਾਂਝ ਨੂੰ ਤੋੜਿਆ ਜਾਵੇ। ਅਜਿਹਾ ਹੀ ਫਿਰ ਹੁਣ ਮਸਲਾ ਆਇਆ ਹੈ ਕਿ ਜਿਸ ਤਰੀਕੇ ਨਾਲ ਕੁੱਲੂ ਮਨਾਲੀ ਗਏ ਸੀਗੇ ਨੌਜਵਾਨ, ਜੇ ਉਹਨਾਂ ਦਾ ਝੰਡਾ ਉਤਾਰਿਆ ਸੀਗਾ ਤੇ ਪਰ ਉਸ ਨੂੰ ਕਾਨੂੰਨੀ ਤੌਰ ਤੇ ਕਿਸ ਤਰੀਕੇ ਨਾਲ ਕਾਰਵਾਈ ਕਰਨੀ ਚਾਹੀਦੀ ਸੀ। ਅਜਿਹੇ ਜਿਹੜੇ ਮਸਲੇ ਆ, ਜਿਸ ਤਰੀਕੇ ਨਾਲ ਰਸਤੇ 'ਚ ਰੋਕ ਕੇ ਉਹਨਾਂ ਦਾ ਝੰਡਾ ਸੁੱਟਿਆ ਗਿਆ, ਪਾੜਿਆ ਗਿਆ, ਉਹ ਨਹੀਂ ਸੀ ਕਰਨਾ ਚਾਹੀਦਾ। ਜੇ ਕੋਈ ਗਲਤ ਆ ਤੇ ਉਹ 'ਚ ਪੁਲਿਸ ਐਕਸ਼ਨ ਲੈਂਦੀ, ਪੁਲਿਸ ਉੱਤੇ ਕਾਰਵਾਈ ਕਰਦੀ, ਪੁਲਿਸ ਉੱਤੇ FIR ਦਰਜ ਕਰ ਦਿੰਦੀ, ਅਜਿਹਾ ਮਸਲਾ ਹੋਣਾ ਚਾਹੀਦਾ ਸੀ।
ਬਿਲਕੁਲ ਜਗਜੀਤ, ਕਿਉਂਕਿ ਅਜਿਹੇ ਮਸਲੇ
ਜੀ ਅੰਜਲੀ।
ਬਿਲਕੁਲ ਜਗਜੀਤ, ਅਜਿਹੇ ਮਸਲੇ ਜਿਹੜੇ ਨੇ ਵਿਵਾਦ ਦੇ ਨਾਲ ਨਹੀਂ ਸੁਲਝਾਏ ਜਾਂਦੇ ਨੇ। ਲੇਕਿਨ ਆਪਾਂ ਹੁਣ ਪੰਜਾਬ ਤੋਂ ਵੀ ਪੱਖ ਤੋਂ ਗੱਲ ਕਰਾਂਗੇ। ਪੰਜਾਬ ਦੇ ਵਿੱਚ ਤਣਾਅ ਦਾ ਮਾਹੌਲ ਜਿਸ ਤਰੀਕੇ ਦੇ ਨਾਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬਣਾਉਣ ਦੀ ਕੋਸ਼ਿਸ਼ ਇਸ ਕਰਕੇ ਕਹਿ ਰਹੀ ਹੈ ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਜ਼ਿਸ਼ ਕੀਤੀ ਜਾ ਰਹੀ ਹੈ। ਫਿਰ ਚਾਹੇ ਇਹ ਪਹਿਲੀ ਦਫਾ ਨਹੀਂ ਹੋਇਆ ਕਿ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਨਾਲ, ਹਿਮਾਚਲ ਦੇ ਵਿੱਚ, ਮਾਫ ਕਰਿਓ, ਹਿਮਾਚਲ ਦੇ ਵਿੱਚ ਪੰਜਾਬ ਦੇ ਜਿਹੜੇ ਟੂਰਿਸਟ ਗਏ ਨੇ ਉਹਨਾਂ ਦੇ ਨਾਲ ਇਸ ਤਰੀਕੇ ਦੇ ਨਾਲ ਕੋਈ ਬਦਸਲੂਕੀ ਕੀਤੀ ਗਈ ਹੈ, ਫਿਰ ਚਾਹੇ ਉਹ ਕਿਸੇ ਵੀ ਮਾਮਲੇ ਦੇ। ਦਿੱਲੀ ਦੀ ਵੀ ਆਪਾਂ ਗੱਲ ਕਰਾਂਗੇ। ਦਿੱਲੀ ਦੇ ਵਿੱਚ ਵੀ ਜਦੋਂ ਚੋਣਾਂ ਚੱਲ ਰਹੀਆਂ ਸੀ ਉਸ ਵੇਲੇ ਹੋਇਆ ਸੀ ਕਿ ਪੰਜਾਬ ਦੀਆਂ ਗੱਡੀਆਂ ਦਿੱਲੀ ਦੇ ਵਿੱਚ ਘੁੰਮ ਰਹੀਆਂ ਨੇ। ਇਸ ਤਰੀਕੇ ਦੇ ਨਾਲ ਦਿਖਾਇਆ ਜਾ ਰਿਹਾ ਸੀ ਕਿ ਪੰਜਾਬ ਦੀਆਂ ਗੱਡੀਆਂ ਦਿੱਲੀ ਦੇ ਵਿੱਚ ਖਤਰਾ ਨੇ। ਹਿਮਾਚਲ ਦੇ ਵਿੱਚ ਹੁਣ ਦਿਖਾਇਆ ਜਾ ਰਿਹਾ ਹੈ ਕਿ ਪੰਜਾਬ ਦੇ ਲੋਕ ਹਿਮਾਚਲ ਦੇ ਵਿੱਚ ਖਤਰਾ ਨੇ। ਇਸ ਤਰੀਕੇ ਦੇ ਨਾਲ ਕਿਸਾਨ ਜਿਹੜੇ ਨੇ ਉਹ ਖਤਰਾ ਨੇ, ਖਾਲਿਸਤਾਨ ਦੇ ਨਾਲ ਜੋੜਿਆ ਜਾ ਰਿਹਾ ਹੈ। ਇਹ ਸਾਜ਼ਿਸ਼ ਕੀਤੀ ਜਾ ਰਹੀ ਹੈ ਕਿ ਇੱਕ ਵਾਰ ਫੇਰ ਤੋਂ ਪੰਜਾਬ ਨੂੰ 80 ਦੇ ਦਸ਼ਕ ਦੇ ਵੱਲ ਧਕੇਲਿਆ ਜਾ ਰਿਹਾ ਹੈ।
ਬਿਲਕੁਲ, ਦੇਖੋ ਅੰਜਲੀ, ਜਿਹੜੀ ਗੱਲ ਹੈ ਕਿ ਜਿਸ ਕਿਤੇ ਨਾ ਕਿਤੇ ਪੰਜਾਬ ਨਾਲ ਮਤਰਈ ਮਾਂ ਵਾਲਾ ਸਲੂਕ ਕੀਤਾ ਜਾਂਦਾ ਵਾ, ਜਦੋਂ ਵੀ ਆਪਾਂ ਸ਼ੁਰੂ ਤੋਂ ਗੱਲ ਕਰੀਏ, ਅੱਜ ਤੋਂ ਨਾ ਗੱਲ ਕਰੀਏ, ਆਪਾਂ 47 ਤੋਂ ਲੈ ਕੇ ਗੱਲ ਕਰੀਏ, ਤੇ ਹਰ ਵੇਲੇ ਪੰਜਾਬ ਨਾਲ ਅਜਿਹਾ ਹੀ ਕੀਤਾ ਜਾਂਦਾ ਕਿ ਪੰਜਾਬ ਨੂੰ ਕਿਤੇ ਨਾ ਕਿਤੇ ਇਸ ਗਲਤ ਤਰੀਕੇ ਨਾਲ ਪੇਸ਼ ਕੀਤਾ ਜਾਂਦਾ ਵਾ, ਗਲਤ ਜਿਹੜੀ ਤਸਵੀਰ ਆ ਉਹ ਪੰਜਾਬ ਦੀ ਪੇਸ਼ ਕੀਤੀ ਜਾਂਦੀ। ਹਾਲਾਂਕਿ ਪੰਜਾਬ ਇੱਕ ਸਭ ਤੋਂ ਵਧੀਆ ਸੂਬਾ ਆ, ਉਪਜਾਊ ਸੂਬਾ ਆ, ਜਿਹੜਾ ਕਿ ਉਹ ਇੱਥੇ ਵੱਡੇ ਤੌਰ ਤੇ ਅੰਨ ਪੈਦਾ ਕਰਦਾ ਤੇ ਪੂਰੇ ਦੇਸ਼ ਦਾ ਢਿੱਡ ਪਾਲਦਾ ਆ, ਪਰ ਕਿਤੇ ਨਾ ਕਿਤੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਜਾਂਦਾ। ਜੇ ਪਹਿਲਾਂ ਦੀ ਗੱਲ ਕਰੀਏ ਅਸੀਂ, ਅੱਜ ਤੋਂ 2 ਸਾਲ ਪਹਿਲਾਂ ਦੀ ਗੱਲ ਕਰੀਏ ਤੇ ਮਨਾਲੀ ਵਿਖੇ ਜਾਣ ਤੋਂ ਪਹਿਲਾਂ ਜਦੋਂ ਮਨੀਕਰਨ ਸਾਹਿਬ ਜਿਹੜੇ ਲੋਕੀ ਗਏ ਸੀ ਤੇ ਕਿਤੇ ਨਾ ਕਿਤੇ ਮਨੀਕਰਨ ਸਾਹਿਬ ਦੇ ਵਿੱਚ ਵੀ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ ਗਿਆ, ਗੱਡੀਆਂ ਭੰਨ ਦਿੱਤੀਆਂ ਗਈਆਂ, ਬਹੁਤ ਸਾਰੇ ਸਿੱਖਾਂ ਨੂੰ ਉੱਥੇ ਕੁੱਟਿਆ ਵੀ ਗਿਆ ਅਤੇ ਉਹਨਾਂ ਦੀਆਂ ਗੱਡੀਆਂ ਦੇ ਸ਼ੀਸ਼ੇ ਭੰਨ ਕੇ ਉਹਨਾਂ ਨੂੰ ਕਿਤੇ ਨਾ ਕਿਤੇ ਬੇਇੱਜ਼ਤ ਕੀਤਾ ਗਿਆ। ਵੱਡੀਆਂ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨੇ ਹੋਈਆਂ। ਜੇ ਦਿੱਲੀ ਦੀ ਗੱਲ ਕਰੀਏ ਤੇ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਦਿੱਲੀ ਦੇ ਵਿੱਚ ਇਲੈਕਸ਼ਨ ਸਮੇਂ ਦੇ ਵਿੱਚ ਕਿਹਾ ਗਿਆ ਕਿ ਦਿੱਲੀ ਦੇ ਵਿੱਚ ਪੰਜਾਬ ਦੀਆਂ ਗੱਡੀਆਂ ਕਿਉਂ ਘੁੰਮ ਰਹੀਆਂ ਨੇ, ਕਿਤੇ ਨਾ ਕਿਤੇ ਦਿੱਲੀ ਦੇ ਲੋਕ ਸੁਰੱਖਿਅਤ ਨਹੀਂ ਹੈਗੇ ਜਾਂ ਪੰਜਾਬ ਦੇ ਲੋਕ ਕਿਤੇ ਨਾ ਕਿਤੇ, ਅੰਜਲੀ, ਦੇਖਣ ਵਾਲੀ ਗੱਲ ਹੋਏਗੀ ਕਿ ਪੰਜਾਬ ਦੇ ਲੋਕ ਲੋਕਾਂ ਦੀ ਸੁਰੱਖਿਆ ਕਰਦੇ ਨੇ, ਕਿਸੇ ਨੂੰ ਸੁਰੱਖਿਆ ਖਤਮ ਨਹੀਂ ਕਰਦੇ। ਪੰਜਾਬ ਤਾਂ ਇੱਕ ਅਜਿਹਾ ਸੂਬਾ ਜਿਹੜਾ ਹਰ ਥਾਂ ਤੇ ਲੰਗਰ ਲਾਉਂਦਾ ਆ, ਹਰ ਥਾਂ ਤੇ ਆਪਣੀ ਸੇਵਾ ਨਿਭਾਉਂਦਾ। ਜੇ ਪੰਜਾਬ ਦੇ ਗੱਲ ਕਰੀਏ, ਇਹਨਾਂ ਯੋਧੇ ਸੂਰਮੇ ਪੰਜਾਬੀਆਂ ਦੀ, ਸਿੱਖਾਂ ਦੀ ਗੱਲ ਕਰੀਏ ਤੇ ਇਹ ਤਾਂ ਜਿੱਥੇ ਵੀ ਕੋਈ ਹੜ੍ਹ ਆਉਂਦਾ ਆ, ਜਿੱਦਾਂ ਕਿਤੇ ਕਿਤੇ ਸੁਨਾਮੀ ਆ ਜਾਂਦੀ ਹੈ, ਉੱਥੋਂ ਤੀਕਰ ਪਹੁੰਚ ਕੇ ਜਿਹੜੀਆਂ ਸੇਵਾਵਾਂ ਕਰਦੀਆਂ। ਜੇ ਆਪਾਂ ਹੁਣ ਅਮਰੀਕਾ ਦੀ ਗੱਲ ਕਰੀਏ, ਬਾਹਰ ਦੇ ਦੇਸ਼ਾਂ ਦੀ ਗੱਲ ਕਰੀਏ ਤੇ ਦੇਖੋ ਕਿੱਡੀ ਵੱਡੀਆਂ ਸੁਨਾਮੀ ਆਈਆਂ ਤੇ ਉੱਥੇ ਫਿਰ ਸਿੰਘ ਪਹੁੰਚੇ ਸੀਗੇ। ਸਰਦਾਰਾਂ ਵੱਲੋਂ ਜਾ ਕੇ ਉੱਥੇ ਲੰਗਰ ਲਗਾਏ ਗਏ, ਘਰ ਘਰ ਜਾ ਕੇ ਜਿਹੜੀਆਂ ਲੋਕਾਂ ਦੀਆਂ ਸੇਵਾਵਾਂ ਕੀਤੀਆਂ ਗਈਆਂ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦਾ ਅਕਸ ਜਿਹੜਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਤੇ ਨਾ ਕਿਤੇ ਪੰਜਾਬ ਨੂੰ ਨੀਵਾਂ ਵਿਖਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ।
ਬਿਲਕੁਲ ਜਗਜੀਤ, ਤੇ ਆਪਾਂ ਇਸੇ ਤਰੀਕੇ ਦੇ ਨਾਲ ਉਸ ਵੇਲੇ ਵੀ ਜਦੋਂ ਆਪਾਂ 84 ਦੀ ਵੀ ਗੱਲ ਕਰ ਰਹੇ ਹਾਂ, ਸਿਆਸਤਦਾਨ ਉਦੋਂ ਵੀ ਚੁੱਪ ਰਹੇ ਸੀ, ਨੌਜਵਾਨਾਂ ਨੂੰ ਖਾਮਿਆਜਾ ਭੁਗਤਣਾ ਪਿਆ ਸੀ।
ਹਰ ਵੇਲੇ ਕੀ ਪਲਾਨ ਹੁੰਦਾ ਹੈ ਜੀ।
ਤੇ ਹੁਣ ਜੇਕਰ ਇਸ ਵਾਰ ਜਥੇਦਾਰ ਦੇ ਵੱਲੋਂ ਲਗਾਤਾਰ ਇਤਰਾਜ਼ ਜਤਾਇਆ ਜਾ ਰਿਹਾ, ਲੇਕਿਨ ਉਸ ਦੇ ਬਾਵਜੂਦ ਵੀ ਗੱਲ ਤਾਂ ਕੀਤੀ ਜਾ ਰਹੀ ਹੈ, ਭਾਵੇਂ ਹਿਮਾਚਲ ਦੇ ਵਿਧਾਨ ਸਭਾ ਦੇ ਵਿੱਚ jairam thakur ਦੇ ਵੱਲੋਂ ਮੁੱਦਾ ਚੁੱਕਿਆ ਗਿਆ ਹੋਵੇ, ਫਿਰ ਚਾਹੇ ਪੰਜਾਬ ਦੇ ਜਿਹੜੇ ਸਿਆਸਤਦਾਨ ਨੇ ਉਹਨਾਂ ਦੇ ਵੱਲੋਂ ਕੰਡੈਮ ਕੀਤਾ ਜਾ ਰਿਹਾ ਇਹਨਾਂ ਚੀਜ਼ਾਂ ਨੂੰ, ਲੇਕਿਨ ਹੁਣ ਤੱਕ ਇਸ ਤੇ ਕੋਈ ਕਾਰਵਾਈ ਕਿਸੇ ਵੀ ਸਰਕਾਰ ਦੇ ਵੱਲੋਂ ਨਹੀਂ ਕੀਤੀ ਗਈ ਹੈ, ਕੋਈ ਠੋਸ ਇੱਕ ਸੋਲੂਸ਼ਨ ਨਹੀਂ ਕੱਢਿਆ ਗਿਆ ਹੈ। ਤੇ ਜੇਕਰ ਇੱਕ ਵਾਰ ਫੇਰ ਤੋਂ ਦੇਰੀ ਕੀਤੀ ਜਾਏਗੀ ਨਾ, ਵਿਚਾਰ ਵਟਾਂਦਰਾ ਹੀ ਕੀਤਾ ਜਾਏਗਾ ਤੇ ਕੋਈ ਐਕਸ਼ਨ ਨਹੀਂ ਲਿਆ ਜਾਏਗਾ, ਤਾਂ ਕਿਤੇ ਦੇਰ ਨਾ ਹੋ ਜਾਵੇ, ਕਿਉਂਕਿ ਇਹਨਾਂ ਮਸਲਿਆਂ ਦੇ ਵਿੱਚ ਜਿਹੜੇ ਸ਼ਰਾਰਤੀ ਅਨਸਰ ਨੇ ਉਹ ਫਾਇਦਾ ਚੁੱਕਣਗੇ, ਫਿਰ ਚਾਹੇ ਉਹ ਹਿਮਾਚਲ ਨਾਲ ਜੁੜੇ ਹੋਣ, ਫਿਰ ਚਾਹੇ ਉਹ ਪੰਜਾਬ ਦੇ ਨਾਲ ਜੁੜੇ ਹੋਣ, ਨੁਕਸਾਨ ਆਮ ਜਨਤਾ ਦਾ, ਨੁਕਸਾਨ ਹੋਵੇਗਾ ਨੌਜਵਾਨਾਂ ਦਾ।
ਬਿਲਕੁਲ ਅੰਜਲੀ, ਦੇਖੋ ਇਸ ਚੀਜ਼ ਤੇ ਜਿਹੜਾ ਇਹ ਕੇਂਦਰ ਆ, ਕੇਂਦਰ ਨੂੰ ਇੱਥੇ ਐਕਸ਼ਨ ਲੈਣਾ ਚਾਹੀਦਾ। ਕੇਂਦਰ ਨੂੰ ਇਹਦੇ ਉੱਤੇ ਇੱਕ ਪਾਲਿਸੀ ਬਣਾ ਕੇ ਜਿਹੜਾ ਇੱਥੇ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ, ਵਿਧਾਨ ਸਭਾ 'ਚ ਗੱਲ ਹੁੰਦੀ ਆ ਪਰ ਉਸ ਤੇ ਵਿਚਾਰ ਹੋ ਕੇ ਰਹਿ ਜਾਂਦੀ ਆ, ਉਹ ਕਿਤੇ ਨਾ ਕਿਤੇ ਸਿਰੇ ਨਹੀਂ ਲੱਗਦੀ, ਅਗਲੇ ਬੰਨੇ ਉਹ ਉੱਤੇ ਸੁਣਵਾਈ ਨਹੀਂ ਹੁੰਦੀ। ਜੇ ਆਪਾਂ ਅਕਾਲ ਤਖਤ ਸਾਹਿਬ ਦੀ ਗੱਲ ਕਰੀਏ ਤੇ ਉੱਥੋਂ ਸ਼੍ਰੀ ਹਰਿਮੰਦਰ ਸਾਹਿਬ ਤੋਂ ਵੀ ਹੁਕਮਨਾਮਾ ਛੱਡਿਆ ਜਾਂਦਾ ਵਾ ਕਿ ਇਸ ਤੇ ਵਿਚਾਰ ਕੀਤੀ ਜਾਵੇ, ਇਸ ਤੇ ਜਿਹੜਾ ਦੋਸ਼ੀ ਨੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਪਰ ਅਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਕਿਉਂਕਿ ਅਕਸਰ ਮੈਂ ਜਿਹੜੀ ਫੇਰ ਗੱਲ ਕਰ ਰਿਹਾ ਕਿ ਕਿਤੇ ਨਾ ਕਿਤੇ ਪੰਜਾਬ ਦਾ ਅਕਸ ਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਇੰਤਜ਼ਾਰ ਕੀਤਾ ਜਾਂਦਾ ਕਿ ਕਦ ਤੱਕ ਜਦੋਂ ਇਹ ਆਪਸ ਵਿੱਚ ਲੜ ਨਹੀਂ ਪੈਂਦੇ, ਆਪਸ ਵਿੱਚ ਇਹਨਾਂ ਜਿਹੜਾ ਹਿੰਦੂ ਭਾਈਚਾਰਾ ਜਾਂ ਸਿੱਖ ਭਾਈਚਾਰਾ ਵਾ ਆਪਸ ਵਿੱਚ ਦਰੇੜ ਨਹੀਂ ਪੈਂਦੀ, ਉਹਨਾਂ ਤੱਕ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਅਜਿਹੀਆਂ ਜਿਹੜੀਆਂ ਕਾਰਵਾਈਆਂ ਨੇ, ਕੇਂਦਰ ਦੀ ਸਰਕਾਰ ਨੂੰ ਕਿਤੇ ਨਾ ਕਿਤੇ ਇਹਨਾਂ ਉੱਤੇ ਐਕਸ਼ਨ ਲੈਣਾ ਚਾਹੀਦਾ ਵਾ, ਇਹਨਾਂ ਦੇ ਉੱਤੇ ਠੋਸ ਕਾਰਵਾਈ ਕਰਨੀ ਚਾਹੀਦੀ ਆ। ਜਿਹੜੇ ਅਜਿਹੇ ਸ਼ਰਾਰਤੀ ਅਨਸਰ ਨੇ, ਭਾਵੇਂ ਉਹ ਕੀ ਪੰਜਾਬ ਦੇ ਹੋਣ ਚਾਹੇ ਹਿਮਾਚਲ ਦੇ ਹੋਣ, ਕਿਸੇ ਵੀ ਸਟੇਟ ਦੇ ਹੋਣ, ਉਹਨਾਂ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ ਜਿਹੜੇ ਕਿ ਇਹੋ ਜਿਹੇ ਅਜਿਹਿਆਂ ਦੇ ਵਿੱਚ ਦਰੇੜ ਪਾਉਂਦੇ ਨੇ, ਆਪਸੀ ਪਿਆਰ ਨੂੰ ਜਿਹੜਾ ਕਿਤੇ ਨਾ ਕਿਤੇ ਖਤਮ ਕਰਦੇ ਨੇ।
ਠੀਕ ਹੈ ਜੀ,
ਕਿਉਂਕਿ ਜੇ ਆਪਾਂ ਪਹਿਲਾਂ ਦੀ ਗੱਲ ਕਰੀਏ, 84 ਦੀ ਗੱਲ ਕਰੀਏ, ਤੇ ਹੁਣ ਆਣ ਕੇ ਉਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ ਨੇ, ਭਾਵੇਂ ਕਿ ਅੱਜ ਲੰਮਾ ਸਮਾਂ ਨਿਕਲ ਗਿਆ ਵਾ। ਉਹ ਜਿਹੜੇ ਲੋਕ ਨੇ ਕਿਤੇ ਨਾ ਕਿਤੇ ਜਿਹੜੇ ਉਹਨਾਂ ਫੈਸਲਿਆਂ ਦਾ ਇੰਤਜ਼ਾਰ ਕਰਦੇ ਸੀ, ਉਹ ਆਪ ਖਤਮ ਹੋ ਚੁੱਕੇ ਨੇ। ਨਾਲ ਕਿਤੇ ਨਾ ਕਿਤੇ ਉਹਨਾਂ ਦੀ ਅੱਖਾਂ ਬਜ਼ੁਰਗ ਹੋ ਗਈਆਂ ਨੇ ਰੋ ਰੋ ਕੇ। ਤੇ ਪਰ ਅੱਜ ਉਹ ਫੈਸਲੇ ਸੁਣਾਏ ਜਾਂਦੇ ਨੇ ਇੰਨੀ ਦੇਰ ਬਾਅਦ, ਕਿਉਂਕਿ ਉਸ ਸਮੇਂ ਵੀ ਜਿਹੜੇ ਸਿਆਸਤ ਸੀਗੀ, ਸਿਆਸਤ ਚੁੱਪ ਰਹੀ ਸੀ, ਪਰ ਉਹਦਾ ਖਮਿਆਜਾ ਅੱਜ ਤੱਕ ਭੁਗਤਣਾ ਪੈ ਰਿਹਾ ਵਾ।
ਬਿਲਕੁਲ ਠੀਕ ਹੈ ਜਗਜੀਤ,
ਪਰ ਹੁਣ ਜਿਹੜੀ ਆ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੂੰ ਇਸ ਤੇ ਕਾਰਵਾਈ ਕਰਨੀ ਪਵੇਗੀ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਵੇਂ ਕਿ ਹਿਮਾਚਲ ਵਾਲੇ ਪੰਜਾਬ ਆਉਂਦੇ ਨੇ ਜਾਂ ਪੰਜਾਬ ਵਾਲੇ ਹਿਮਾਚਲ ਜਾਂਦੇ ਨੇ, ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ, ਲੋਕ ਆਪਣੇ ਜਿਸ ਤਰੀਕੇ ਨਾਲ ਟੂਰਿਸਟ ਜਾਣਾ ਚਾਹੁੰਦੇ ਨੇ ਉਹ ਜਾ ਸਕਣ।
ਠੀਕ ਹੈ,
ਜੀ ਅੰਜਲੀ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਜਗਜੀਤ। ਤੁਸੀਂ ਬਿਲਕੁਲ ਸਹੀ ਕਿਹਾ ਕਿ ਖਾਮਿਆਜਾ ਜੋ ਭੁਗਤਿਆ।